ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਗੇ, ਮੈਂ ਵੀ ਠੀਕ ਠਾਕ ਹੈਗੀ ਹਾਂ। ਤੇ ਅੱਜ ਬਣਾਵਾਂਗੇ ਆਪਾਂ ਨਟਾਂ ਦੀਆਂ ਸਨੈਕਸ, ਜਿਹੜੀਆਂ ਕਿ ਬੱਚੇ ਨਟ ਪਸੰਦ ਨਹੀਂ ਕਰਦੇ, ਉਹਨਾਂ ਨੂੰ ਨਟ ਬੱਚਿਆਂ ਨੂੰ ਕਿਵੇਂ ਖਿਲਾਇਆ ਜਾਵੇ। ਤੇ ਨਟ ਆਪਾਂ ਸਿੰਪਲ ਤਰੀਕੇ ਨਾਲ ਬਣਾਵਾਂਗੇ। ਸਾਰੇ ਨਟ ਜਿੰਨੇ ਵੀ ਤੁਹਾਡੇ ਕੋਲ ਨਟ ਹੋਣਗੇ, ਆਪਾਂ ਉਹਨਾਂ ਨੂੰ ਪਾ ਕੇ ਤੇ ਆਪਾਂ ਬਣਾਵਾਂਗੇ ਨਟਾਂ ਦੇ ਲਈ ਬੱਚਿਆਂ ਨੂੰ ਖਾਣ ਲਈ ਇੱਕ ਸਨੈਕ। ਤੁਸੀਂ ਦੇਖੋ, ਆਜੋ ਆਪਾਂ ਚੱਲੀਏ ਕਿਚਨ ਦੇ ਵਿੱਚ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਲਿੱਤੇ ਮੈਂ ਸਾਰੇ ਨਟ, ਜਿੰਨੇ ਨਟ ਤੁਹਾਡੇ ਕੋਲ ਹੈਗੇ ਜਿਹੜੇ ਤੁਸੀਂ ਪਾਉਣਾ ਚਾਹੁੰਦੇ ਹੋ ਉਹਨਾਂ ਨੂੰ ਲੈ ਲਓ ਨਟਾਂ ਨੂੰ। ਤੇ ਮੈਂ ਇਹਨਾਂ ਨੂੰ ਭੁੰਨਿਆ ਨਹੀਂ, ਇਹ ਕੱਚੇ ਹੀ ਨਟ ਲਿੱਤੇ ਆ ਮੈਂ ਸਾਰੇ। ਇਹਨਾਂ ਨੂੰ ਹੁਣ ਆਪਾਂ ਪਾਵਾਂਗੇ ਗ੍ਰਾਈਂਡਰ ਦੇ ਵਿੱਚ ਤੇ ਗ੍ਰਾਈਂਡਰ ਦੇ ਵਿੱਚ ਪਾ ਕੇ ਆਪਾਂ ਕਰਾਂਗੇ ਇਹਨਾਂ ਨੂੰ ਗ੍ਰਾਈਂਡ ਚੰਗੀ ਤਰ੍ਹਾਂ। ਇਹ ਡਿਪੈਂਡ ਆ, ਬਾਹਲੇ ਗ੍ਰਾਈਂਡ ਨਹੀਂ ਕੀਤੇ, ਮੋਟੇ ਮੋਟੇ ਆਪਾਂ ਗ੍ਰਾਈਂਡ ਕਰਾਂਗੇ ਤੇ ਜਿਹੜੇ ਕਿ ਬੱਚੇ ਖੁਸ਼ ਹੋ ਕੇ ਖਾ ਲੈਣ। ਜੇ ਆਟਾ ਜਿਹਾ ਬਾਹਲਾ ਬਣ ਜਾਂਦਾ ਫਿਰ ਬੱਚੇ ਪਸੰਦ ਨਹੀਂ ਕਰਦੇ। ਮੋਟੇ ਮੋਟੇ ਗ੍ਰਾਈਂਡ ਕਰਾਂਗੇ, ਬਾਹਲੇ ਮੋਟੇ ਵੀ ਨਹੀਂ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿੱਦਾਂ ਦੇ ਮੈਂ ਗ੍ਰਾਈਂਡ ਕੀਤੇ ਆ। ਆ ਲਓ ਜੀ, ਇਦਾਂ ਦੇ ਆਪਾਂ ਕਰ ਲਏ ਗ੍ਰਾਈਂਡ। ਜਿਹੜੇ ਵੀ ਤੁਹਾਡੇ ਕੋਲੇ ਨਟ ਹੈਗੇ, ਤੁਸੀਂ ਕੋਈ ਵੀ ਨਟ ਇਹ 'ਚ ਪਾ ਸਕਦੇ ਆ। ਤੇ ਹੁਣ ਮੈਂ ਇਹ 'ਚ ਪਾਉਂਗੀ ਅੱਧੇ ਚਮਚੇ ਤੋਂ ਵੀ ਘੱਟ ਘਿਓ, ਦੇਸੀ ਘਿਓ ਆ ਇਹ। ਮੈਂ ਦੇਸੀ ਘਿਓ ਪਾ ਕੇ ਹੁਣ ਇਹ ਗੈਸ ਔਨ ਕਰਕੇ ਤੇ ਇਹਨੂੰ ਕਰੂੰਗੀ ਥੋੜ੍ਹਾ ਜਿਹਾ ਮੈਲਟ। ਜਿੰਨ ਤੱਕ ਇਹ ਮੈਲਟ ਹੁੰਦਾ ਤੇ ਮੈਂ ਦੂਸਰੇ ਪਾਸੇ ਲੈ ਕੇ ਆਉਣੀ ਹਾਂ। ਇਹਦੇ 'ਚ ਆਪਾਂ ਪਾਉਣਾ ਹੈਗਾ ਗੁੜ। ਗੁੜ ਲੈ ਕੇ ਆਉਣੀ ਹਾਂ ਤੇ ਓਨਾ ਚਿਰ ਇਹ ਬਟਰ ਨਹੀਂ ਹੋ ਜਾਣਾ ਮੈਲਟ। ਤੇ ਪੂਰੀ ਗੈਸ ਨਹੀਂ ਕਰਨੀ, ਆਪਾਂ ਲੋ ਗੈਸ 'ਤੇ ਬਣਾਉਣਾ ਆ। ਬਿਲਕੁਲ ਲੋ ਗੈਸ 'ਤੇ ਆਪਾਂ ਇਹਨੂੰ ਮੈਲਟ ਕਰਨਾ ਆ, ਕਿਉਂਕਿ ਜੇ ਤੇਜ਼ ਗੈਸ 'ਤੇ ਕਰਾਂਗੇ ਤਾਂ ਫਿਰ ਮੱਚਣ ਦਾ ਡਰ ਹੈ। ਇਸ ਕਰਕੇ ਆਪਾਂ ਗੁੜ ਨੂੰ ਲੋ ਗੈਸ 'ਤੇ ਬਣਾਉਣਾ ਹੈ। ਇਹ ਹੈਗਾ ਮੇਰਾ ਗੁੜ ਦੀ ਡਲੀ, ਪਰ ਮੈਂ ਇਹ ਡਲੀ ਵਿੱਚ ਨਹੀਂ ਪਾਉਣੀ, ਇਹਨੂੰ ਥੋੜ੍ਹਾ ਥੋੜ੍ਹਾ ਤੋੜ ਕੇ ਆਪਾਂ ਪਾਵਾਂਗੇ, ਫਿਰ ਛੇਤੀ ਇਹ ਮੈਲਟ ਹੋ ਜਾਂਦਾ। ਤੇ ਚਲੋ ਥੋੜ੍ਹਾ ਜਿਹਾ ਮੈਂ ਘਿਓ ਪਾਇਆ ਤੇ ਵਿੱਚ ਹੁਣ ਇਹਨੂੰ ਚੰਗੀ ਤਰ੍ਹਾਂ ਮੈਂ ਕਰੂੰਗੀ ਮੈਲਟ। ਤੇ ਇਹਦੇ ਵਿੱਚ ਮੈਂ ਪਾਉਂਗੀ 3 ਕੁ ਚਮਚੇ ਪਾਣੀ ਦੇ। ਜ਼ਿਆਦਾ ਪਾਣੀ ਨਹੀਂ ਪਾਉਣਾ, ਜੇ ਆਪਾਂ ਜ਼ਿਆਦਾ ਪਾਣੀ ਪਾਵਾਂਗੇ ਤਾਂ ਆਪਾਂ ਨੂੰ ਜ਼ਿਆਦਾ ਰਿੰਨਣਾ ਪਊ। ਇਸ ਕਰਕੇ ਮੈਂ ਇਹਦੇ ਵਿੱਚ ਪਾਉਣੇ 2-3 ਚਮਚੇ ਪਾਣੀ ਦੇ, ਜਿੰਨਾ ਕੁ ਨਾ ਇਹ ਮੈਲਟ ਹੋ ਜੇ ਤੇ ਆਪਾਂ ਨੂੰ ਜ਼ਿਆਦਾ ਰਿੰਨਣਾ ਨਹੀਂ ਪੈਣਾ ਹੈ। ਫਿਰ ਗੁੜ ਬਹੁਤ ਛੇਤੀ ਮੈਲਟ ਹੋ ਜਾਂਦਾ, ਆਪਾਂ ਨੂੰ ਥੋੜ੍ਹਾ ਜਿਹਾ ਇਹਦਾ ਖਿਆਲ ਰੱਖਣਾ ਪੈਂਦਾ। ਲੋ ਗੈਸ 'ਤੇ, ਬਿਲਕੁਲ ਲੋ 'ਤੇ ਗੈਸ 'ਤੇ ਰੱਖਣਾ ਆ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਦੇਖ ਲਓ ਜੀ, ਇਹ ਚੰਗੀ ਤਰ੍ਹਾਂ ਕੜ੍ਹ ਗਿਆ ਤੇ ਇਹਦੇ ਜਿਵੇਂ ਤਿੰਨ ਤਾਰ ਦੀ, ਦੋ ਤਿੰਨ, ਤਿੰਨ ਤਾਰ ਦੀ, ਪੰਜ ਤਾਰ ਦੀ ਚਾਹਣੀ ਵਾਂਗਰ ਬਣ ਗਿਆ ਇਹ। ਤੇ ਹੁਣ ਮੈਂ ਇਹਦੇ ਵਿੱਚ ਪਾਤੇ ਨਟ ਤੇ ਇਹਨੂੰ ਬਾਹਲਾ ਚਿਰ ਨਹੀਂ ਲੱਗਿਆ, ਕਿਉਂਕਿ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਜ਼ਿਆਦਾ ਰਿੰਨਣਾ ਨਹੀਂ ਸੀ, ਇਸ ਕਰਕੇ ਆਪਾਂ ਪਾਣੀ ਥੋੜ੍ਹਾ ਪਾਇਆ ਸੀ। ਤੇ ਮਸਾਂ ਇਹਨੂੰ 5 ਮਿੰਟ ਲੱਗਦੇ ਆ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਾਂਗੇ। ਤੇ ਜੇ ਕੋਈ ਤੁਸੀਂ ਇਹਦੇ ਵਿੱਚ ਹੋਰ ਚੀਜ਼ ਪਾਉਣਾ ਚਾਹੁੰਦੇ ਹੋ, ਤੁਸੀਂ ਇਹਦੇ ਵਿੱਚ ਕੋਈ ਵੀ ਚੀਜ਼ ਪਾ ਸਕਦੇ ਹੋ, ਤੁਹਾਡੀ ਆਪਣੀ ਮਨਪਸੰਦ ਆ। ਮੈਂ ਸੌਗੀਆਂ ਨਹੀਂ ਪਾਈਆਂ ਕਿਉਂਕਿ ਮੈਂ ਗੁੜ ਪਾ ਰਹੀ ਹਾਂ। ਤੇ ਜੇ ਤੁਸੀਂ ਸੌਗੀਆਂ ਵੀ ਪਾਉਣੀਆਂ, ਤੁਸੀਂ ਸੌਗੀਆਂ ਵੀ ਪਾ ਸਕਦੇ ਆ ਇਹਦੇ ਵਿੱਚ। ਤੇ ਮੈਂ ਹੁਣ ਇਹਦੇ ਵਿੱਚ ਪਾਉਂਗੀ ਥੋੜ੍ਹਾ ਜਿਹਾ ਕੋਕੋਨਟ। ਮੈਂ ਪਸੰਦ ਕਰਦੀ ਹਾਂ ਕੋਕੋਨਟ, ਜੇ ਤੁਸੀਂ ਪਸੰਦ ਕਰਦੇ ਤੁਸੀਂ ਪਾ ਸਕਦੇ ਇਹਦੇ ਵਿੱਚ ਕੋਕੋਨਟ। ਹੋਰ ਆਪਾਂ ਇਹਦੇ ਵਿੱਚ ਕੋਈ ਆਟਾ ਨਹੀਂ ਪਾਇਆ, ਕੋਈ ਨਹੀਂ, ਸਭ ਕੁਛ ਗਲੂਟਨ ਫਰੀ ਆ। ਤੇ ਕਈ ਬੱਚੇ ਇਹ ਨੱਟ ਲਾਈਕ ਨਹੀਂ ਕਰਦੇ, ਆਪਾਂ ਇਹ ਬੱਚਿਆਂ ਨੂੰ ਨੱਟ ਖਿਲਾਉਣੇ, ਇਸ ਕਰਕੇ ਮੈਂ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ ਕਿ ਆਪਾਂ ਬੱਚਿਆਂ ਨੂੰ ਨੱਟ ਕਿਵੇਂ ਖਿਲਾ ਸਕਦੇ ਹਾਂ, ਕਿਹੜੇ ਤਰੀਕੇ ਨਾਲ ਬੱਚੇ ਆਪਣੇ ਨੱਟ ਖਾਣ। ਹਲੋ ਜੀ, ਇਹ ਦੇਖ ਲਓ ਬਣ ਗਿਆ। ਹੁਣ ਚੰਗੀ ਤਰ੍ਹਾਂ ਇਹ ਮਿਕਸ ਹੋ ਗਿਆ। ਤੇ ਮੈਂ ਗੈਸ ਤੋਂ ਥੱਲੇ ਲਾਇਆ ਕਿਉਂਕਿ ਗੈਸ ਦੇ ਉੱਤੇ ਰੱਖਾਂਗੇ ਤੇ ਇਹਨੇ ਹੋਰ ਗੁੜ ਨੇ ਮੱਚ ਜਾਣਾ ਹੈ। ਤੇ ਹੁਣ ਆਪਾਂ ਇਹਦੀਆਂ ਬਣਾ ਰਹੇ ਹਾਂ ਛੋਟੀਆਂ ਛੋਟੀਆਂ ਗੋਲੀਆਂ, ਛੋਟੀਆਂ ਛੋਟੀਆਂ ਬਣਾ ਰਹੀ ਹਾਂ, ਬਾਹਲੀਆਂ ਵੱਡੀਆਂ ਨਹੀਂ ਮੈਂ ਬਣਾ ਰਹੀ। ਤੇ ਪਰ ਗਰਮ ਵੀ ਹੈ, ਇਹ ਵੀ ਖਿਆਲ ਰੱਖਣਾ ਪੈਣਾ। ਤੇ ਛੋਟੀਆਂ ਛੋਟੀਆਂ ਆਪਾਂ ਗੋਲੀਆਂ ਬਣਾ ਲੈਣੀਆਂ ਸਾਰੇ ਦੀਆਂ ਇੱਕ ਇੱਕ ਕਰਕੇ ਜਿੱਦਾਂ, ਤੇ ਕਿਉਂਕਿ ਜੇ ਬਾਹਲੀ ਵੱਡੀਆਂ ਬਣਾਓਗੇ ਤਾਂ ਵੀ ਬੱਚਿਆਂ ਨੇ ਖਾਣੀਆਂ ਨਹੀਂ। ਆਪਾਂ ਬਣਾਉਣੀ ਗੋਲੀ ਉਹੀ ਜਿਹੜੀ ਕਿ ਇੱਕ ਵਾਰ ਚੱਕਣ ਤੇ ਮੂੰਹ 'ਚ ਪਾ ਲੈਣ। ਇੱਦਾਂ ਕਰਕੇ ਆਪਾਂ ਸਾਰੀਆਂ ਗੋਲੀਆਂ ਬਣਾ ਲੈਣੀਆਂ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਇਹਦੇ ਵਿੱਚ ਤੁਹਾਨੂੰ ਕਈ ਕੁਛ ਦੇਖਣ ਨੂੰ ਮਿਲੂਗਾ। ਆਹ ਦੇਖ ਲਓ ਜੀ, ਇਹ ਬਣ ਗਈਆਂ ਗੋਲੀਆਂ ਆਪਣੀਆਂ, ਛੋਟੀਆਂ ਛੋਟੀਆਂ ਮੈਂ ਬਣਾਈਆਂ। ਤੇ ਹੁਣ ਆਪਾਂ ਰੱਖਾਂਗੇ ਦੂਜੇ ਵਾਰ ਉਹੀ ਫਰਾਈ ਪੈਨ ਜਿਹੜਾ ਆਪਾਂ ਪਹਿਲਾਂ ਯੂਜ਼ ਕੀਤਾ ਸੀ, ਮੈਂ ਉਹੀ ਰੱਖਿਆ, ਉਹ ਧੋਤਾ ਨਹੀਂ ਹੈ, ਉਵੇਂ ਹੀ ਰੱਖ ਲਿਆ। ਹੁਣ ਇਹਦੇ ਵਿੱਚ ਮੈਂ ਪਾਈ ਹੈ ਥੋੜ੍ਹੀ ਜਿਹੀ, ਦੇਖ ਲਓ ਥੋੜ੍ਹੀ ਜਿਹੀ ਚੋਕਲੇਟ ਪਾਈ ਆ। ਇਹ ਵੀ ਲੋ ਗੈਸ 'ਤੇ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਮੈਂ ਮੈਲਟ ਕਰ ਰਹੀ ਹਾਂ। ਚੰਗੀ ਤਰ੍ਹਾਂ ਜਦੋਂ ਪੂਰੀ ਮੈਲਟ ਹੋ ਗਈ ਤੇ ਗੈਸ ਕਰ ਦੇਣਾ ਬੰਦ, ਗੈਸ ਆਪਾਂ ਔਨ ਨਹੀਂ ਰੱਖਣਾ। ਦੇਖ ਲਓ ਜੀ, ਮੈਲਟ ਹੋ ਰਹੀ ਹੈ ਨਾ, ਕਿਉਂਕਿ ਗੈਸ ਬਿਲਕੁਲ ਲੋ 'ਤੇ ਰੱਖਿਆ ਸੀ। ਤੇ ਉਦੋਂ ਬਾਅਦ ਮੈਂ ਕਰਤਾ ਬੰਦ ਜਦੋਂ ਗੈਸ ਚੰਗੀ ਤਰ੍ਹਾਂ ਇਹ ਹੋ ਗਿਆ ਗਰਮ। ਤੇ ਹੁਣ ਆਪਾਂ ਜਿਹੜੀਆਂ ਆਪਣੀਆਂ ਉਹ ਗੋਲੀਆਂ ਵੱਟੀਆਂ ਆ, ਆਪਾਂ ਇਹਦੇ ਵਿੱਚ ਪਾ ਦੇਣੀਆਂ ਆ। ਇਹਦੇ ਵਿੱਚ ਪਾ ਕੇ ਆਪਾਂ ਇਹਨਾਂ ਨੂੰ ਬਸ ਉੱਪਰੋਂ ਲੇਅਰ ਨਹੀਂ ਬਾਹਲੀ ਬਣਾਉਣੀ, ਆਪਾਂ ਜਿਸ ਪਤਲੀ ਪਤਲੀ ਲੇਅਰ ਲਾਉਣੀ, ਚੋਕਲੇਟ ਇਹਨਾਂ ਨੂੰ ਦਿਖਾਉਣੀ ਆ, ਜਿੱਦਾਂ ਕਵਰ ਕਰਨਾ ਆ, ਤੇ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਇਹ ਚੋਕਲੇਟ ਆ। ਇਹ ਗਰਮ ਚੋਕਲੇਟ ਬਹੁਤ ਗਰਮ ਆ, ਖਿਆਲ ਨਾਲ ਮੈਂ ਹੱਥ ਨਾਲ ਕਰ ਰਹੀ ਹਾਂ ਕਿਉਂਕਿ ਮੈਨੂੰ ਪਤਾ ਆ। ਤੇ ਜੇ ਤੁਸੀਂ ਇਹਨੂੰ ਚਮਚੇ ਨਾਲ ਵੀ ਕਰ ਸਕਦੇ ਆ ਜਾਂ ਕੜਛੀ ਲੈ ਲਓ, ਜਿਹੜੇ ਚੀਜ਼ ਨਾਲ ਤੁਸੀਂ ਇਹਨੂੰ ਹਿਲਾਉਣਾ ਹੀ ਆ ਹਿਲਾ ਸਕਦੇ ਆ। ਮੈਂ ਤੁਹਾਨੂੰ ਦਿਖਾਉਂਦੀ ਬਾਅਦ 'ਚ ਕਰਕੇ ਬਈ ਆਪਾਂ ਕਿਵੇਂ ਕਿਵੇਂ ਇਹਨੂੰ ਹਿਲਾਉਂਦੇ ਆ। ਇਹ ਬਸ ਆਪਾਂ ਮਾੜਾ ਮਾੜਾ ਇਹਨੂੰ ਕਵਰ ਕਰਨਾ ਚੋਕਲੇਟ ਨੂੰ, ਤਾਂ ਕਿ ਬੱਚਿਆਂ ਨੂੰ ਪਤਾ ਨਾ ਲੱਗੇ ਕਿ ਨਟ ਇਹਦੇ ਵਿੱਚ, ਬੱਚਿਆਂ ਨੂੰ ਪਤਾ ਲੱਗੇ ਕਿ ਚੋਕਲੇਟ ਹੈਗੀ ਆ।
ਇੱਦਾਂ ਇਸ ਤਰ੍ਹਾਂ ਕਰਕੇ ਆਪਾਂ ਸਾਰੀ ਜਿਹੜੀਆਂ ਹੈਗੀਆਂ, ਜਿੰਨੀਆਂ ਵੀ ਤੁਸੀਂ ਬਣਾਉਣੀਆਂ, ਜਿੰਨੀਆਂ ਤੁਸੀਂ ਕਰਨੀਆਂ, ਉਹਨੂੰ ਚੋਕਲੇਟ ਦੇ ਵਿੱਚ ਲਪੇਟ ਕੇ ਤੇ ਗਰਮ ਗਰਮ ਵੀ ਬੱਚੇ ਖਾ ਸਕਦੇ ਆ, ਨਹੀਂ ਖਾ ਸਕਦੇ ਇਹਨੂੰ ਠੰਡੀਆਂ ਕਰਕੇ ਤੇ ਡੱਬੇ 'ਚ ਪਾ ਕੇ ਰੱਖ ਦਿਓ, ਫਿਰ ਰੋਜ਼ ਦੀ ਰੋਜ਼ ਉਹ ਬੱਚੇ ਖਾ ਸਕਦੇ ਆ। ਇਹ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਹਨ, ਚੋਕਲੇਟ ਦੇ ਵਿੱਚ, ਨਟਾਂ ਦੇ ਵਿੱਚ ਕਵਰ ਹੋ ਜਾਂਦੀਆਂ ਆ ਤੇ ਨਾਲੇ ਸਾਰਾ ਕੁਛ ਹੈਲਥੀ ਆ ਆਪਣਾ। ਤੇ ਬਸ ਇੱਦਾਂ ਦੇ ਕੜਛੀ ਨਾਲ ਮੈਂ ਘੁਮਾ ਘੁਮਾ ਕੇ ਦੇਖ ਲਓ, ਇੱਦਾਂ ਤੁਸੀਂ ਘੁਮਾ ਕੇ ਇਹਨੂੰ ਦੇਖ ਸਕਦੇ ਹੋ। ਤੁਸੀਂ ਦੇਖ ਲਓ ਇਹ 'ਚ ਕਿੰਨੀ ਕੁ ਆਪਾਂ ਮੈਂ ਚੋਕਲੇਟ, ਮਾੜੀ ਜਿਹੀ ਚੋਕਲੇਟ ਲਾਈ ਆ ਤੇ ਕੋਈ ਜ਼ਿਆਦਾ ਚੋਕਲੇਟ ਨਹੀਂ ਲਾਈ। ਆਹ ਦੇਖ ਲਓ ਜੀ, ਆਹ ਮੈਂ ਇੱਕ ਚੋਕਲੇਟ ਲਾਤੀ ਹੈ ਇੱਕ ਤੇ ਇੱਕ ਦੇ ਉੱਤੇ ਚੋਕਲੇਟਾਂ ਦੇ ਉੱਪਰ ਕੋਕੋਨਟ ਲਾਤਾ ਤੇ ਇੱਕ ਹੈਗੀਆਂ ਪਲੇਨ। ਤੇ ਬੱਚੇ ਇਹਨਾਂ ਨੂੰ ਕਿਵੇਂ ਖੁਸ਼ ਹੋ ਕੇ ਖਾਂਦੇ ਆ, ਤੁਸੀਂ ਦੇਖਿਓ, ਇਹਨਾਂ ਨੂੰ ਬਣਾ ਕੇ ਦੇਖਿਓ, ਕੋਈ ਵੀ ਇਹਨੂੰ ਖਾ ਸਕਦਾ, ਸਾਰੇ ਖਾ ਸਕਦੇ। ਅੱਜ ਦਾ ਵਲੋਗ ਆਪਣਾ ਇੱਥੇ ਤੱਕ ਸੀ ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਪ ਤੁਹਾਨੂੰ ਇਹ ਪਸੰਦ ਆਏਗਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। Thank you.